ਕਰੀਏ।
ਮੈਨੂੰ ਲੱਗਦਾ ਜਿਹੜੀ ਇੱਕ ਅੱਛੀ ਚੀਜ਼ ਸ਼ੁਰੂ ਹੋਈ ਹੈ, ਉਹਨੂੰ ਇੱਕ ਬਦਨਾਮ ਕਰਨ ਦੀ ਜੋ ਕੋਸ਼ਿਸ਼ ਸੀ, ਉਹਨੂੰ ਆਪਾਂ ਇੱਕ ਵਾਰੀ ਸਾਰੇ ਇੱਕ ਇੱਕ ਵਾਰੀ ਫੇਰ ਉਹਨਾਂ ਨੂੰ ਸੁਣਨ ਵਾਲਿਆਂ ਨੂੰ ਇੱਕ ਜ਼ਰੂਰ ਕਹਿ ਦਈਏ ਕਿ ਭਾਈ ਇਹਨਾਂ ਗੱਲਾਂ 'ਚ ਨਹੀਂ ਉਲਝਣਾ,
ਜੀ,
ਇਹ ਮੁੱਦੇ ਸਹੀ ਮੁੱਦੇ ਤੇ ਆਪਾਂ ਫੋਕਸ ਰੱਖੀਏ।
ਸਿਰਫ ਮੁੱਦੇ ਦੀ ਗੱਲ ਕਰਨੀ ਹੈ, ਉਸੇ ਮੁੱਦੇ ਤੇ ਫੋਕਸ ਕਰਨਾ ਹੈ ਔਰ ਆਪਦੀ ਸਪੋਰਟ ਅਸੀਂ ਤੁਹਾਡੇ ਨਾਲ ਹੈ। ਔਰ ਤੁਸੀਂ ਵੀ ਸੁਣਨ ਵਾਲੇ ਵੀ ਪਲੀਜ਼ ਆਪ ਦੀ ਲੜੋ ਨਾ, ਸਹੀ ਹੋ ਗਲਤ ਹੋ ਭੁੱਲ ਜਾਓ, ਬਾਅਦ ਜਿਵੇਂ ਤੂੰ ਬੱਬੂ ਨੇ ਕਹੀ ਦੀ ਗੱਲ ਬਾਅਦ ਚ ਕਰ ਲਾਂਗੇ, ਹੁਣ ਫਿਲਹਾਲ ਉਸ ਮੁੱਦੇ ਤੇ ਰਹੋ ਔਰ ਇਹਨਾਂ ਦੀ ਸਪੋਰਟ ਕਰੀਏ।
ਪਰ ਤੁਹਾਡਾ ਵੀ ਤੁਹਾਡਾ ਅੱਛਾ ਉਪਰਾਲਾ ਕਿ ਸਭ ਤੋਂ ਜ਼ਿਆਦਾ ਜਿਹੜਾ ਮੇਨ ਮੁੱਦਾ ਉਹ ਕਿਸਾਨਾਂ ਦਾ ਮੁੱਦਾ, ਬਿੱਲਾਂ ਦਾ ਮੁੱਦਾ ਆ।
ਬੱਬੂ ਹਾਂਜੀ ਤੁਸੀਂ
ਕੋਈ ਫਿਰਕੂ ਮੁੱਦਾ ਨਹੀਂ ਹੈ, ਕੋਈ ਵੀ ਜਾਤ ਪਾਤ ਦਾ ਮੁੱਦਾ ਨਹੀਂ ਹੈ, ਕੁਝ ਵੀ ਦੇਸਾਂ ਪ੍ਰਦੇਸਾਂ ਦਾ ਮੁੱਦਾ ਨਹੀਂ ਹੈ, ਸਿਰਫ ਤੇ ਸਿਰਫ ਕਿਸਾਨਾਂ ਦਾ ਮੁੱਦਾ। ਉਹਦੇ ਤੇ ਹੀ ਲਿਖੋ, ਉਹਦੇ ਤੇ ਹੀ ਬੋਲੋ ਔਰ ਚੰਗੇ ਲੋਕਾਂ ਨੂੰ ਸੁਣੋ, ਆਪਣਾ ਦਿਮਾਗ ਜ਼ਰੂਰ ਯੂਜ਼ ਕਰੋ। ਮੈਂ ਭਾਜੀ ਨਾਲ ਗੱਲ ਕਰ ਰਿਹਾ ਸੀਗਾ ਕਿ ਮੈਂ ਰਵੀਸ਼ ਉਹਨਾਂ ਦੀ ਇੱਕ ਇੰਟਰਵਿਊ ਸੁਣ ਰਿਹਾ ਸੀ, ਤਾਂ ਕੋਈ ਇੱਕ ਬੰਦਾ ਹੋਰ ਵੀ ਉਹਨਾਂ ਦੇ ਨਾਲ ਬੋਲ ਰਿਹਾ ਸੀ ਜਿਹੜਾ ਕਿ ਮੂਰਖਤਾ ਨਾਲ ਬੋਲ ਰਿਹਾ ਸੀ, ਤੇ ਉਹਨਾਂ ਨੇ ਇੱਕ ਗੱਲ ਕਹੀ, ਉਹ ਲੋਕ ਰਵੀਸ਼ ਵਾਰੀ ਵੀ ਤਾੜੀ ਵਜਾ ਦਿੰਦੇ ਸੀ ਤੇ ਦੂਸਰੇ ਬੰਦੇ ਵਾਰੀ ਵੀ ਤਾੜੀ ਵਜਾ ਦਿੰਦੇ ਸੀ। ਤੇ ਉਹਨੇ ਕਿਹਾ ਕਿ यार आप एक बार डिसाइड करो माइंड पे जोर लगा के कि किस बात पे ताली बजानी है, किस पे नहीं बजानी। ये नहीं कि उसने बोला तो उस पे भी ताली बजा
ਕਿਆ ਬਾਤ ਹੈ,
ਕਿਹਦੇ ਲਈ ਵਜਾਉਣੀ ਹੈ?
दी और मतलब मैंने बोला तो मैंने भी ताली।
ਕਿਹਦੇ ਲਈ, ਕਿਆ ਬਾਤ ਹੈ, ਕਿਆ ਬਾਤ,
कहता फिर मुझे लगता है कि मुझे नहीं समझ आ रही कि मैं ठीक बात कर रहा हूँ कि वो बंदा ठीक बात कर रहा है, तो आप डिसाइड तो करो। तो ਲੋਕ ਵੀ ਜ਼ਰੂਰ ਕੋਸ਼ਿਸ਼ ਕਰਨ, ਇਦਾਂ ਜ਼ੋਰ ਲਾਉਣ ਕਿਹੜਾ ਬੰਦਾ ਸਹੀ ਹੈ ਔਰ ਕਿਸੇ ਨੂੰ ਭੜਕਾਉਣ ਦੀ ਕੋਸ਼ਿਸ਼ ਨਾ ਕਰਨ।
ਸੱਚੀ ਗੱਲ ਹੈ।
ਜਿਹੜੇ ਸੋਸ਼ਲ ਮੀਡੀਆ ਤੇ ਭੜਕਾਉਣ ਦੀ ਕੋਸ਼ਿਸ਼ ਕਰਦੇ ਉਹਨਾਂ ਨੂੰ ਇਗਨੋਰ ਕਰਨ ਤੇ ਸਹੀ ਬੰਦਿਆਂ ਨੂੰ ਐਪਰੀਸ਼ੀਏਟ ਕਰਨ।
ਹਰਭਜਨ ਪਲੀਜ਼ ਤੁਸੀਂ ਵੀ ਜ਼ਰੂਰ।
ਬਸ ਇਹੀ ਜਿਹੜਾ ਪਿਛਲੇ 2-3 ਦਿਨਾਂ ਤੋਂ ਸਾਰਾ ਦੇਖਿਆ ਜੀ ਸੋਸ਼ਲ ਮੀਡੀਆ ਤੇ, ਸਭ ਤੋਂ ਵੱਡੀ ਚਿੰਤਾ ਇਹੀ ਸੀ ਕਿ ਸਾਡੇ ਵਿੱਚ ਵੰਡੀਆਂ ਨਹੀਂ ਪੈਣੀਆਂ ਚਾਹੀਦੀਆਂ। ਅਸੀਂ ਕਾਮਯਾਬ ਉਦੋਂ ਆ ਜਦੋਂ ਅਸੀਂ ਸਾਰੇ ਇੱਕ ਆ, ਇੱਕ ਤੇ ਇੱਕ 11 ਬਣਦੇ ਆ। ਤੇ ਪਲੀਜ਼ ਆਪਾਂ ਹੁਣ ਇਹ ਤਾਂ ਤੁਸੀਂ ਸਹਿਮਤ ਹੋਵੋਗੇ ਨਾ ਕਿ ਆਪਾਂ ਸਾਰੇ ਢਿੱਡੋਂ ਦਿਲੋਂ ਇਹ ਚਾਹੁੰਦੇ ਆ ਕਿ ਸਾਡੇ ਕਿਸਾਨ ਭਰਾਵਾਂ ਦੀ ਜਿੱਤ ਹੋਵੇ। ਤੇ ਜੇ ਅਸੀਂ ਉਹ ਚਾਹੁੰਦੇ ਆ ਔਰ ਸੱਚੇ ਮਨੋਂ ਚਾਹੁੰਦੇ ਆ, ਤਾਂ ਫਿਰ ਅਸੀਂ ਜਿੰਨੀ ਦੇਰ ਨਹੀਂ ਨਿਬੜਦਾ ਕੰਮ, ਉਨੀ ਦੇਰ ਆਪਣੀਆਂ ਪਰਸਨਲ ਜਿਹੜੇ ਸਾਡੇ ਕੋਈ ਗੱਲਾਂ ਬਾਤਾਂ, ਕੋਈ ਗਿਲੇ ਸ਼ਿਕਵੇ ਜਾਂ ਕੋਈ ਕਿਸੇ ਦੀ ਰਾਏ ਨਹੀਂ ਚੰਗੀ, ਉਹ ਅਸੀਂ ਸਭ ਛੱਡ ਦਈਏ।
ਹਾਂ।
ਅਸੀਂ ਸਿਰਫ ਪੋਜ਼ਿਟਿਵਿਟੀ ਦੀ ਗੱਲ ਕਰੀਏ, ਅਸੀਂ ਹੱਲਾਸ਼ੇਰੀ ਮੋਰਚੇ ਨੂੰ ਦੇਈਏ, ਤੇ ਮੈਂ ਸਮਝਦਾ ਕਿ ਬਹੁਤ ਵੱਡਾ ਸਾਡਾ ਸਭ ਦਾ ਯੋਗਦਾਨ ਹੋਊ।
ਜਿੱਦਣ ਇਹ 26 ਨੂੰ ਉੱਥੇ ਸੀ, ਜਦੋਂ ਆਹ ਵਾਕਿਆਤ ਹੋਇਆ, ਮੇਰੇ ਮਾਂ-ਬਾਪ ਜਦੋਂ ਗੁਜ਼ਰਿਆ, ਮੈਂ ਕਿਸੇ ਨੂੰ ਰੋਣ ਨਹੀਂ ਦਿੱਤਾ, ਨਾ ਮੈਂ ਰੋਇਆ। ਸ਼ਾਇਦ ਇਹ ਉਦੋਂ ਬਾਅਦ ਇਹ ਦਿਨ ਸੀ ਜਦੋਂ ਮੈਂ ਰੋਇਆ। ਮੈਨੂੰ ਲੱਗਿਆ ਯਾਰ ਇਹ ਬਹੁਤ ਗਲਤ ਹੋ ਗਿਆ। ਅਸੀਂ ਜਿੱਤ ਵੱਲ ਪਹੁੰਚ ਗਏ ਸੀ, ਪਾ ਲਿਆ ਸੀ ਹੱਥ, ਬਟ ਚਲੋ ਅਸੀਂ ਪਿੱਛੇ ਆਏ ਹਾਂ, ਕੋਈ ਗੱਲ ਨਹੀਂ।
ਸਹੀ ਗੱਲ।
ਪਰ ਹੁਣ ਅਸੀਂ ਚਾਰ ਕਦਮ ਹੋਰ ਅੱਗੇ ਜਾਵਾਂਗੇ। ਬਾਕੀ ਗੱਦਾਰ ਸਰਦਾਰ, ਇਹ ਜਿਹੜੇ ਇਹ ਗੱਦਾਰੀਆਂ ਤੇ ਸਰਦਾਰੀਆਂ ਦੇ ਜਿਹੜੇ ਤਮਗੇ ਆ ਨਾ, ਆਪਾਂ ਬਾਅਦ ਚ ਦਵਾਂਗੇ। ਇਹ ਚੀਜ਼ਾਂ ਹੁਣ ਛੱਡ ਦਈਏ।
ਬਿਲਕੁਲ।
ਹੁਣ ਤਾਂ ਸਾਨੂੰ ਹਰਿਆਣਾ ਵੀ ਮਿਲ ਗਿਆ ਕੰਮ ਕਰਨ ਨੂੰ, ਹੁਣ ਤਾਂ ਸਾਨੂੰ ਰਾਜਸਥਾਨ ਵੀ ਮਿਲ ਗਿਆ, ਹੁਣ ਤਾਂ ਸਾਡੇ ਕੋਲ ਯੂਪੀ ਵੀ ਆ ਗਿਆ।
ਯੂਪੀ ਵੀ ਆ ਗਿਆ।
ਪਰਮਾਤਮਾ ਕਰੇ ਕਿ ਇੰਨੀਆਂ ਬਾਹਾਂ ਖੁੱਲ੍ਹ ਜਾਣ ਕਿ ਪੰਜਾਬ ਦਾ ਜਦੋਂ ਕੋਈ ਯੂਪੀ ਘੁੰਮਣ ਜਾਵੇ, ਹੋਟਲ 'ਚ ਰਹਿਣ ਦੀ ਲੋੜ ਨਾ ਪਵੇ।
ਵਾਹ ਵਾਹ।
ਉੱਥੇ ਤੁਹਾਡਾ ਜਿਹੜਾ ਦੋਸਤ ਬਣਿਆ ਹੋਊਗਾ, ਉਹ ਕਹੇ ਤੂੰ ਮੇਰੇ ਕੋਲ ਆ ਯਾਰ।
ਅੱਛੀ ਗੱਲ।
ਫਤਿਹ।
ਰਣਜੀਤ।